ਅੰਚ ਦਸੀ ਦੇ ਚ ਮੈਂ ਇੱਕ ਗਾਥਾ ਪੜ੍ਹੀ ਸੀ ਇੱਕ ਬਜ਼ੁਰਗ ਪਿਤਾ ਬਿਸਤਰੇ ਮਰਗ ਤੇ ਦਮ ਤੋੜ ਰਿਆ ਸੀ ਆਪਣੇ ਬੱਚਿਆਂ ਨੂੰ ਉਸਨੇ ਇੱਕ ਸੰਦੂਕ ਦਿੱਤਾ ਬਕਸਾ ਦਿੱਤਾ ਲੋਹੇ ਦਾ ਔਰ ਉਹਨੂੰ ਤਿੰਨ ਤਾਲੇ ਲਗੇ ਚਾਬੀਆਂ ਵੀ ਦਿੱਤੀਆਂ ਦੇਖ ਕੇ ਮੇਰੇ ਬੱਚਿਓ ਇਹਨੂੰ ਸੰਭਾਲ ਕੇ ਰੱਖਣਾ ਮੇਰੇ ਜੀਵਨ ਭਰ ਦੀ ਮਿਹਨਤ ਹੈ ਮੇਰੇ ਜੀਵਨ ਭਰ ਦੀ ਤਪੱਸਿਆ ਹੈ ਮੇਰੇ ਜੀਵਨ ਭਰ ਦਾ ਹੌਨ ਪਸੀਨਾ ਹੈ ਇਹਨੂੰ ਸੰਭਾਲ ਕੇ ਰੱਖਣਾ ਬੱਚਿਆਂ ਨੇ ਸੁਣ ਲਿਆ ਪਿਤਾ ਇਹ ਜੀ ਕਹਿੰਦਾ ਹੈ ਔਰ ਪਿਤਾ ਦੀ ਇਹ ਦਿੱਤੀ ਹੋਈ ਕੀਮਤੀ ਨਿਸ਼ਾਨੀ ਹੈ ਬੱਚਿਆਂ ਨੇ ਕਈ ਕੀਤਾ ਉਸ ਬਕਸ਼ੇ ਨੂੰ ਤੱਕੇ ਪਹੁੰਚਤੇ ਰੱਖੇ ਬੜੇ ਸੋਹਣੇ ਸੋਹਣੇ ਰੁਮਾਲੇ ਉੱਪਰ ਪਾਰ ਰੋਜ਼ ਸਵੇਰੇ ਸ਼ਾਮ ਉਹ ਧੂਪ ਦੀਪ ਵੀ ਕਰਦੇ ਨੇ ਰੋਜ਼ ਮਥਵਾ ਵੀ ਟੇਕਦੇ ਨੇ ਪਿਉ ਦਾ ਰੂਪ ਜਾਣ ਕੇ ਪਿਤਾ ਦੀ ਦੇਨ ਸਮੇਂ ਦੀ گردش ਵਕਤ ਦੀ گردش ਮਫਲਸ ਹੋ ਗਏ ਗਰੀਬ ਹੋ ਗਏ ਵਪਾਰ ਦੇ ਚ ਐਸੇ ਘਾਟੇ ਪੈ ਗਏ ਕੋਲ ਕੁਝ ਵੀ ਨਾ ਰਿਹਾ ਹਾਲਾਤ ਐਸੇ ਆ ਗਏ ਦੋ ਵਕਤ ਦੀ ਰੋਟੀ ਚਲਾਣੀ ਵੀ ਔਖੀ ਹੋ ਗਈ ਅੱਜ ਇੱਕ ਸੰਤ ਆਇਆ ਉਹਨੇ ਦਵਾਰ ਤੇ ਦਸਤਕ ਦਿੱਤੀ ਇਹਨਾਂ ਦੋ ਬੱਚਿਆਂ ਨੇ ਦਰਵਾਜ਼ਾ ਖੋਲੇ ਹੈ ਫਕੀਰ ਨੇ ਆਪਣਾ ਖੱਪਰ ਅੱਗੇ ਕੀਤਾ ਉਹ ਦੋਵੇਂ ਕਹਿ ਲਗੇ ਸੰਤ ਜੀ ਅੱਜ ਤੇ ਸਾਡੇ ਪੇਟ ਦਾ ਖੱਪਰ ਹੀ ਖਾਲੀ ਹੈ بڑے ਖੱਪਰ ਦੇਚ ਕੀ ਪਾਈਏ ਫਾਨੋ ਕੀ ਗਈਏ ਫਕੀਰ ਕਹਿਣ ਲਗਾ ਮੈਂ ਇਸ ਖੱਪਰ ਵਿੱਚ ਕੋਈ ਫਾਨੋ ਦੇਣ ਵਾਸਤੇ ਆਇਆ ਅਬ ਦੀ ਗੈਤ ਲਈ ਅਰਜ਼ ਕਰਾਂ ਕਈਆਂ ਦਾ ਦੇਣਾ ਵੀ ਖੋਣਾ ਹੁੰਦਾ ਹੈ ਕਈਆਂ ਦਾ ਦੇਣਾ ਦੇਣਾ ਨਹੀਂ ਆਉਂਦਾ ਲੈਣਾ ਆਉਂਦਾ ਹੈ। ਕਈਆਂ ਦਾ ਲੈਣਾ ਲੈਣਾ ਨਹੀਂ ਆਉਂਦਾ ਦੇਣਾ। ਅਗਲੇ ਨੂੰ ਝੋਟ ਕਰਨੀ ਹੋਵੇ ਹੱਸ ਕੇ ਵੀ ਝੋਟ ਕੀਤੀ ਜਾ ਸਕਦੀ ਹੈ ਰੋਕ ਕੇ ਵੀ ਝੋਟ ਕੀਤੀ ਜਾ ਸਕਦੀ ਹੈ। ਅਗਲੇ ਨੂੰ ਮਾਰਨਾ ਹੋਵੇ ਇੱਜ਼ਤ ਦੇ ਕੇ ਵੀ ਮਾਰਿਆ ਜਾ ਸਕਦਾ ਹੈ ਬੇਇੱਜ਼ਤ ਕਰਕੇ ਵੀ ਮਾਰਿਆ ਜਾ ਸਕਦਾ ਹੈ। ਗੱਲ ਸਾਰੀ ਨੀਅਤ ਦੀ ਹੁੰਦੀ ਹੈ। ਭਾਵਨਾ ਦੇ ਹੁੰਦੀ ਹੈ। ਉਹ ਸੰਤ ਕਹਿਣ ਲੱਗਾ ਮੈਂ ਕੁਝ ਦੇਣ ਆਇਆ। ਦੋਵੇਂ ਕਹਿ ਲਗੇ ਸੰਤ ਜੀ ਤੁਹਾਡੇ ਖੱਪਰ ਉਦੇ ਚ ਕੁਝ ਦਿਖਾਈ ਤੇ ਦਿੰਦਾ ਨਹੀਂ। ਕੀ ਹੈ ਸੰਦੇਸ਼ ਹੈ ਸੰਦੇਸ਼ਾ ਦੇਣਾ ਹੈ। ਕੀ ਤੁਹਾਡੇ ਪਿਤਾ ਨੇ ਤੁਹਾਨੂੰ ਇੱਕ ਬਹੁਤ ਵੱਡਾ ਬਕਸਾ ਦਿੱਤਾ ਸੀ ਹਾਂ ਦਿੱਤਾ ਹੈ। ਅਸੀਂ ਸਜਾ ਕੇ ਰੱਖਿਆ ਹੈ। ਅਸੀਂ ਸਵੇਰੇ ਸ਼ਾਮ ਮੱਥਾ ਟੇਕਦੇ ਹਾਂ ਧੂਪ ਦੀਪ ਕਰਦੇ ਹਾਂ ਪਿਤਾ ਦੀ ਨਿਸ਼ਾਨੀ ਹੈ। ਕਦੀ ਖੋਲੇ ਉਸਨੂੰ ਕਨੇ ਗੋਲੇ ਆਤੇ ਨੇ ਬਸ ਮੈਂ ਤੁਹਾਨੂੰ ਇਹੀ ਸੰਦੇਸ਼ ਦੇਣਾ ਆ ਅੱਜ ਖੋਲ ਕੇ ਦੇਖ ਲੈਣਾ ਚਾਬੀਆਂ ਘੋਲ ਸੰ ਖੋਲਿਆ ਸਾਰਾ ਬਕਸਾ ਸੋਨੇ ਦੀਆਂ ਮੋਹਰਾਂ ਨਾਲ ਭਰੇ ਹੋਇਆ ਇਤਨਾ ਧਨ ਹੁੰਦੇ ਹੋਇਆ ਮੁਫਲਸੀ ਦੇ ਦਿਨ ਵਰੀ ਵੀ ਦੇ ਦਿਨ ਇਨ ਲੱਭਣੋਂ ਤੇ ਆਇਆ ਇਕਬਾਲ ਇਸ ਨੂੰ ਇੰਜ ਬਿਆਨ ਕਰਦੇ ਨੇ ਖਜ਼ਾਨਾ ਹੂੰ ਛੁਪਾਇਆ ਮੁਝ ਕੋ ਮੁਸਤਹਕਾ ਦੇ ਸਹਰਾ ਨੇ ਕਿਸੇ ਕੋ ਕਿਆ ਖਬਰ ਹੈ ਕੌਨ ਹੂੰ ਮੈਂ ਕਿਸ ਕੀ ਦੌਲਤ ਹਾਂ ਤੇ ਮੈਂ ਇੱਕ ਬਹੁਤ ਵੱਡਾ ਖਜ਼ਾਨਾ ਪਰ ਰੇਤ ਦੇ ਵਿੱਚ ਦਫਨਾ ਹੁਣ ਰੇਤ ਇੱਕ ਪਾਸੇ ਕਰਾਂ ਤੇ ਖਜ਼ਾਨਾ ਪ੍ਰਗਟ ਹੋ ਗਏ ਕੋਈ ਖੋਲੇ ਤੇ ਖੇਡ ਜੋ ਹੈ ਬਣੇ ਤੋ ਮਹਿਰਜ ਕਰਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਨ ਦਾ ਖਜ਼ਾਨਾ ਨੇ ਨਾਮ ਦਾ ਖਜ਼ਾਨਾ ਨੇ ਦੇਵੀ ਗੁਣਾ ਦਾ ਖਜ਼ਾਨਾ ਹੈ ਅੰਮ੍ਰਿਤ ਦਾ ਸਾਗਰ ਹੈ ਸੁੱਖਾਂ ਦਾ ਸਾਗਰ ਹੈ ਖੋਲਣਾ ਪੈਗਾ ਵਸ ਇਹੋ ਦਾ ਦੇਕਾ ਖੋਲ ਡਿਟਾ ਖਜ਼ਾਨਾ ਇਹ ਪਿਤਾ ਗੁਰੂ ਨਾਨਕ ਦੇ ਦਾਦਾ ਅਕਾਲ ਪੁਰਖ ਉਹਦਾ ਖਜ਼ਾਨਾ ਸਾਨੂੰ ਦਿੱਤਾ ਬੜੀ ਅਗੰਮਈ ਸੌਗਾਤ ਹੈ ਇਹ ਦੇ ਵਿੱਚ ਬਸ਼ਰਤੇ ਕੋਈ ਖੋਲੇ ਨੁਕਤਾ ਜੋ ਗੁਰੂ ਵਰਨ ਸਾਹਿਬ ਨੇ ਕੀਮਤੀ ਬਿਆਨ ਕੀਤਾ ਉਹ ਮੈਂ ਅਰਜ ਕਰਾਂ ਜਦ ਸ਼ਬਦ ਤੋਂ ਸੰਸਾਰ ਆਇਆ ਹੈ ਉਹ ਸ਼ਬਦ ਸੰਸਾਰ ਦੇ ਵਿੱਚ ਮੌਜੂਦ ਹੈ ਜੈਸੇ ਮਾਂ ਬਾਪ ਤੋਂ ਇਹ ਸ਼ਰੀਰ ਆਇਆ ਹੈ ਉਹ ਸ਼ਰੀਰ ਦੇ ਵਿੱਚ ਮਾਂ ਬਾਪ ਦੇ ਅੰਸ਼ ਮੌਜੂਦ ਹੈ ਇਨੋ ਗੁਰੂ ਨਾਨਕ ਇੰਜ ਬਿਆਨ ਕਰਦੇ ਨਾਮਕੱਲੀ ਮੱਲਾ ਪਹਿਲਾ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰਹਮ ਗਿਆਨੀ ਐ ਬ੍ਰਹਮ ਗਿਆਨੀਆਂ ਇਹਨੂੰ ਵੀ ਸਮਝੋ ਹਰ ਪੁਰਸ਼ ਦੇ ਅੰਦਰ ਨਾਰੀ ਹੈ ਹਰ ਨਾਰੀ ਦੇ ਅੰਦਰ ਪੁਰਸ਼ ਮਾਂ ਬਾਪ ਤੋਂ ਸਰੀਰ ਆਇਆ ਹੈ ਦੋਹਾਂ ਦੀ ਅੰਸ ਮੌਜੂਦ ਹੈ ਪੁਰਸ਼ ਇਸ ਵਾਸਤੇ ਪੁਰਸ਼ ਹੈ ਇਹਦੇ ਚ ਪਿਤਾ ਦੀ ਅੰਸ਼ ਪੂਰੀ ਹੈ ਮਾਂ ਦੀ ਥੋੜੀ ਅਦੋਰੀ ਹੈ ਇੱਕ ਦੋ ਮਾਤਰਾ ਦਾ ਭੇਦ ਹੈ ਜ਼ਿਆਦਾ ਭੇਦ ਨਹੀਂ ਹੈ ਇਹ ਵੀ ਮੈਂ ਅਹਿਸਾਸ ਕਰਦੇ ਹਾਂ ਬਿਲਕੁਲ ਜਨਚਕ ਮਾਦ ਇਸ स्त्री ਇਸ ਵਾਸੇ स्त्री दिखाई दे रही है ਇਹਦੇ ਚ ਮਾਂ ਦੀ ਅੰਸ਼ ਪੂਰੀ ਹੈ ਪਿਤਾ ਦੀ ਅਦੋਰੀ ਹੈ ਇਸ स्त्री ਦੇ ਅੰਦਰ ਪੁਰਸ਼ ਅਧੂਰਾ ਹੈ ਪੁਰਸ਼ ਦੇ ਅੰਦਰ ਇਸਤਰੀ ਅਧੂਰੀ ਹੈ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰਹਮ ਗਿਆਨੀ ਇਹ ਜੋ ਅਧੂਰਾਪਣ ਹੈ ਸੰਪੂਰਨ ਹੋਣਾ ਚਾਹੁੰਦਾ ਹੈ ਇਸ ਵਾਸੇ ਪੁਰਸ਼ ਦੇ ਅੰਦਰ ਪੁਰਸ਼ ਦੀ ਕشش ਨਹੀਂ ਹੈ ਪੁਰਸ਼ ਤੇ ਉਹ ਹੈ ਇਸਤਰੀ ਦੀ ਕشش ਇਸਤਰੀ ਦੇ ਅੰਦਰ ਇਸਤਰੀ ਦੀ ਕشش ਨਹੀਂ ਹੈ ਬਲਕਿ ਇਸਤਰੀ ਦੇ ਕਈ ਵਾਰ ਨਿਕਟ ਵਰਤੀ ਇਸਤਰੀਆਂ ਨਾਲ ਇਰਖਾ ਹੁੰਦੀ ਹੈ ਇਸਤਰੀ ਦੇ ਅੰਦਰ ਪੁਰਸ਼ ਦੀ ਕشش ਇਸ ਤ੍ਰੀਤੋ ਉਹ ਹੈ ਗੁਰਨਾਨਕ ਦੇਵ ਜੀ ਮਹਾਰਾਜ ਨੇ ਇੱਕ ਇਸ਼ਾਰਤ ਨਾਲ ਗੱਲ ਬੜੀ ਕੀਮਤੀ ਕਹੀ ਹੈ ਬਾਲਕਨਿਆ ਕੋ ਜੈਸੇ ਬਾਪ ਪਿਆਰਾ ਭਾਈ ਕੋ ਅਦਭਾਈ ਬਾਲਕਨਿਆ ਛੋਟੀ ਜਾਈ ਕਨਿਆ ਪਿਓ ਦੇ ਹਲੇ ਦੋਲੇ ਕੋ ਮਦੀਏ ਪ੍ਰਕਰਮਾ ਕਰਦੀਏ ਪਿਓ ਨੂੰ ਵੇਖ ਕੇ ਪ੍ਰਸੰਨ ਹੋ ਜਾਂਦੀ ਏ ਖੁੜ ਖੜ ਜਾਂਦੀ ਏ ਮਾਂ ਦੀ ਇਤਨੀ ਪ੍ਰਕਰਮਾ ਕਿਉਂ ਨਹੀਂ ਕਰਦੀ ਮਾਂ ਜੈਸੀ ਤੇ ਹੈ ਇਹ ਪਿਓ ਨੂੰ ਵੇਖ ਕੇ ਖੁਸ਼ ਹੁੰਦੀ ਕਸ਼ਿਸ਼ ਪਿਤਾ ਦੀ ਔਰ ਯਕੀਨ ਜਾਨੋ ਪੁੱਤਰ ਦੇ ਅੰਦਰ ਕਸ਼ਿਸ਼ ਮਾਂ ਦੀ ਹੈ ਮਾਂ ਦੀ ਹੈ ਮੈਨੂੰ ਬੈਕਰਸਫੀਡ ਅਮਰੀਕਾ ਦੇ ਇੱਕ ਡਾਕਟਰ ਸਰਦਾਰ ਮਨਜੀਤ ਸਿੰਘ ਨੇ ਦੱਸਿਆ ਕਿ ਤਲਾਕ ਦੇ ਜਿੰਨੇ ਕੇਸ ਅਦਾਲਤਾਂ ਚੱਲ ਰਹੇ ਨੇ ਅਗਰ ਬੱਚੇ 8 ਸਾਲ ਤੋਂ ਵੱਡੀ ਉਮਰ ਦੇ ਨੇ ਤਾਂ ਉਹਨਾਂ ਕੋਲ ਪੁੱਛਿਆ ਜਾਂਦਾ ਹੈ ਮਾਂ ਨਾਲ ਜਾਣਾ ਹੈ ਕਿ ਪਿਓ ਨਾਲ ਕਿੰਨੇ 90 ਫੀਸਦੀ ਸਰਾ ਹੋਇਆ ਹੈ ਬੱਚੀਆਂ ਪਿਓ ਨੂੰ ਚੁਣ ਲੈਂਦੀਆਂ ਨੇ ਪੁੱਤਰ ਮਾਂ ਨੂੰ ਚੁਣਦੇ ਬਿਲਕੁਲ ਵਿਪਰੀਤ ਜੀ ਗੱਲਸ ਉਲਟੀਆਂ ਗੱਲ ਹੋ ਜਾਂਦੀ ਹੈ ਇਹ ਪੇਪਰਾਂ ਚ ਵੀ ਆਇਆ ਕਿ ਕਰੀਬਨ ਕਰੀਬਨ ਕੈਲੀਫੋਰਨੀਆ ਦੇ 87 ਫੀਸਦੀ ਸ਼ਾਦੀਆਂ ਤੇ ਤਲਾਕ ਹੋ ਜਾਂਦੀਆਂ ਨਹੀਂ ਨਹੀਂ ਬਦੀਆਂ ਟੁੱਟ ਜਾਂਦੀਆਂ ਮਹਾਰਾਜ ਐਸਾ ਕਹਿੰਦੇ ਨੇ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੋਝੋ ਬ੍ਰह्म ਗਿਆਨੀ ਮਾਂ-ਬਾਪ ਤੋਂ ਸਰੀਰ ਆਇਆ ਹੈ ਮਾਂ-ਬਾਪ ਦੇ ਅੰਸ਼ ਸਰੀਰ ਦੇ ਵਿੱਚ ਮੌਜੂਦ ਹੈ ਮਨ ਦੇ ਵਿੱਚ ਵੀ ਮੌਜੂਦ ਹੈ ਕਹਿੰਦੇ ਨੇ ਭਾਵਨਾ ਭਗਤੀ ਇਸਤਰੀ ਹੈ ਗਿਆਨ ਤਰਕ ਵਿਚਾਰ ਪੁਰਸ਼ ਹੈ ਤਰਕ ਬੜੀ ਪ੍ਰਧਾਨ ਆਉਂਦੀ ਹੈ ਪੁਰਸ਼ ਦੇ ਅੰਦਰ ਭਾਵਨਾ ਬੜੀ ਪ੍ਰਧਾਨ ਆਉਂਦੀ ਹੈ ਇਸਤਰੀ ਦੇ ਅੰਦਰ ਪਰ ਦੋਵੇਂ ਅਧੂਰੇ ਨੇ ਕਹਿੰਦੇ ਨੇ ਭਾਵਨਾ ਤੋਂ ਬਿਨਾ ਗਿਆਨ ਲੰਗੜਾ ਹੈ ਇਹਦੇ ਚੱਲਣ ਦੀ ਤੌਕੀਕ ਨਹੀਂ ਹੁੰਦੀ بڑے بڑے ਗਿਆਨੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਕਰਦੇ aur ਗਿਆਨ ਤੋਂ ਬਿਨਾ ਭਾਵਨਾ ਸਰਦਾ ਅੰਧੀਏ ਭਟਕੇਗੇ ਭਟਕੇਗੇ ਜਦ ਮੈਂ ਹਾਈ ਸਕੂਲ ਦੇ ਚ ਪੜਦਾ ਸੀ ਇੱਕ ਕਹਾਣੀ ਉਦੋਂ ਮਦਾਲਾ ਕੁਦਰਤਨਾਮੇ ਕਿਤਾਬ ਜੋ ਹੈ ਪੜਾਈ ਜਾਂਦੀ ਸੀ ਉਸ ਜ਼ਮਾਨੇ ਚ ਉਹ ਦੇਖੀ ਅਜੇ ਤੱਕ ਮੈਨੂੰ ਯਾਦ ਹੈ ਪਿੰਡ ਨੂੰ ਅਗਲਗੇ ਬੜੀ ਜ਼ੋਰ ਦੀ ਤੇ ਅੱਗ ਨੇ ਪਿੰਡ ਨੂੰ ਆਪਣੀ ਲਪੇਟ ਦੇ ਚ ਲੈ ਲਿਆ ਜਿਨ੍ਹਾਂ ਦੇ ਪੈਰ ਅੱਖਾਂ ਸਨ ਨਸੇ ਪਿੰਡ ਛੋੜ ਕੇ ਬਾਹਰ ਆ ਗਏ ਆਮਣੇ ਸਾਹਮਣੇ ਮਕਾਨਾਂ ਦੇ ਚ ਦੋ ਬੰਦੇ ਰਹਿ ਗਏ ਇੱਕ ਅੰਦਾ ਇੱਕ ਲੰਗੜਾ ਇੱਕ ਦੇ ਦੋਵੇਂ ਪੈਰ ਨਹੀਂ ਸਨ ਇੱਕ ਦੀਆਂ ਦੋਵੇਂ ਅੱਖਾਂ ਨਹੀਂ ਸਨ ਲੰਗੜੇ ਨੇ ਆਵਾਜ਼ ਮਾਰੀ ਅੰਦੇ ਨੂੰ ਤੂੰ ਮੇਰੀ ਆਵਾਜ਼ ਦੀ ਸਿੱਧ ਤੇ ਚੱਲ ਕੇ ਆ ਜਾ ਫਿਰ ਤੂੰ ਮੇਰੀ ਅੱਖਾਂ ਦੀ ਵਰਤੋਂ ਕਰ ਲਈ ਮੈਂ ਤੇਰੇ ਪੈਰਾਂ ਦੀ ਵਰਤੋਂ ਕਰ ਲਵਾਂਗਾ ਨਿਕਲ ਜਾਵਾਂ ਅੱਗੇ ਚੋ ਨਿਕਲ ਜਾ ਇਹ ਗੀਤੇ ਕਹਾਣੇ ਪਰ ਬਹੁਤ ਵੱਡੇ ਦੀ ਸਚਾਈ ਹੈ ਅੰਦਾ ਆ ਗਿਆ ਲੰਗੜਾ ਉਸ ਦੀ ਪਿੱਛੇ ਬੈਠ ਗਿਆ ਉਹ ਰਸਤਾ ਦੱਸਦਾ ਗਿਆ ਉਹਦੇ ਪੈਰ ਚੱਲਦੇ ਗਏ ਦੋਵੇਂ ਅਗ ਚੌਨੇ ਕਲ ਗਏ ਕੱਲੇ ਸ਼ਰਦਾ ਵੱਢ ਕੇਗੇ ਪੇਤ੍ਰਿਸ਼ਨਾ ਦੀ ਅਗ ਤੋਂ ਨਹੀਂ ਨਿਕਲ ਸਕਦੀ ਵਿਕਾਰਾਂ ਦੀ ਅਗ ਤੋਂ ਨਹੀਂ ਨਿਕਲ ਸਕਦੀ ਵੱਢ ਕੇਗੇ ਵੱਢ ਕੇਗੇ ਕੱਲਾ ਗਿਆਨ ਤੇ ਚੱਲਦਾ ਹੀ ਨਹੀਂ ਕੱਲਾ ਤਰਕ ਤੇ ਚੱਲਦਾ ਹੀ ਨਹੀਂ ਉਹਦੇ ਕੋਲ ਦਪਹਿਰ ਹੀ ਕੋਈ ਨਹੀਂ بڑے بڑے ਗਿਆਨੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਉਹਨਾਂ ਦੀ ਜ਼ਿੰਦਗੀ 'ਚ ਕੁਝ ਵੀ ਨਹੀਂ ਹੁੰਦਾ ਦੋਹਾਂ ਦਾ ਸੁਮੇਲ ਚਾਹੀਦਾ ਹੈ ਗੁਰਬਾਣੀ ਨੇ ਭਗਤੀ ਨੂੰ ਇਸਤਰੀ ਕਹਿ ਗਿਆ ਗਿਆਨ ਨੂੰ ਪੁਰਸ਼ ਕਹਿ ਅਨੇਜ ਭਗਤੀ ਸੇ ਲਵੰਤੀ ਨਾਰ ਰੂਪ ਅਨੂਪ ਪੂਰੀ ਆਚਾਰ ਔਰ ਗਿਆਨ ਨੂੰ ਰਾਉ ਆਖਿਆ ਗਿਆਨ ਰਾਉ ਜਬ ਸੇਜੇ ਉਹਨੂੰ ਪੁਰਸ਼ ਕਹਿ ਭਗਤੀ ਨੂੰ ਇਸ ਤਰੀਕੇ ਜਿੱਥੇ ਸਰੀਰ ਦੇ ਵਿੱਚ ਮਾਂ ਬਾਪ ਦੀ ਅਨਸਮਵੋਜੋਦ ਹੈ ਮਨ ਦੇ ਵਿੱਚ ਵੀ ਹੈ ਸਰੀਰ ਦੀ ਇਹ ਜਿਹੜੀ ਕشش ਹੈ ਮਨੁੱਖ ਬਾਹਰੋਂ ਪੂਰੀ ਕਰਦਾ ਹੈ ਵਿਆਹ ਕਰਕੇ ਬਾਹਰੋਂ ਇਸਤਰੀ ਲੈ ਆਇਆ ਇਸਤਰੀ ਬਾਹਰੋਂ ਪੁਰਸ਼ ਲੈ ਆਈਏ ਇਸਤਰੀ ਪੁਰਸ਼ ਦਾ ਸੰਜੋਗ ਪਰ ਅੰਦਰ ਭਗਤੀ ਨੂੰ ਗਿਆਨ ਨਹੀਂ ਮਿਲਿਆ ਤੇ ਗਿਆਨ ਨੂੰ ਭਗਤੇ ਨੇ ਮਿਲੇ ਪਾਵੇ ਬਾਰੋਂ ਸੰਪੂਰਨ ਹੋ ਗਏ ਨੇ ਤਾਂ ਵੀ ਅੰਦਰ ਦੀ ਦੁਨੀਆ ਅਧੋਰੀ ਹੈ ਔਰ ਤੜਪਦੇ ਰਹਿਣਗੇ ਦੁਖੀ ਰਹਿਣਗੇ ਬੇਜ਼ਾਰ ਰਹਿਣਗੇ ਪਰੇਸ਼ਾਨ ਰਹਿਣਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਤਤਮਈ ਗੱਲ ਸਾਡੇ ਸਾਹਮਣੇ ਖੋਲ੍ਹਦੇ ਨੇ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰह्म ਗਿਆਨੇ ਸ਼ਬਦ ਤੋਂ ਸੰਸਾਰ ਆਇਆ ਹੈ ਸੰਸਾਰ ਦੇ ਵਿੱਚ ਸ਼ਬਦ ਮੌਜੂਦ ਹੈ ਅਸੀਂ ਸ਼ਬਦ ਦੇ ਜੀ ਰਹੇ ਹਾਂ ਅਸੀਂ ਪ੍ਰਕਾਸ਼ ਦੇ ਚ ਜੇ ਰਹਿਆ ਪਰਮਾਤਮਾ ਦੇ ਚ ਜੇ ਰਹਿਆ ਸ਼ਬਦ ਦੇ ਚ ਜੇ ਰਹਿਆ ਸਾਡੇ ਅੰਦਰ ਪਰਮਾਤਮਾ ਹੈ ਤੇ ਸਾਡੇ ਅੰਦਰ ਸ਼ਬਦ ਹੈ ਘਟ ਘਟ ਵਾਜੇ ਨਾਲ ਭਗਤ ਗਿਆਨ ਦਇਆ Bhandaran ਘਟ ਘਟ ਵਾਜੇ ਨਾਲ ਉਹ ਨਾਦ ਘੜ ਘੜ ਦੇ ਚ ਹੈ ਉਹ ਪ੍ਰਕਾਸ਼ ਘੜ ਘੜ ਦੇ ਚ ਹੈ ਜਿਵੇਂ ਮਛਲੀ ਦਾ ਸਾਰਾ ਜਨਮ ਜੀਵਨ ਮਰਨ ਸਾਗਰ ਦੇ ਚ ਪਾਣੀ ਦੇ ਚ ਹੈ ਸਾਡਾ ਸਾਰਾ ਜੀਵਨ ਜਨਮ ਜੀਵਨ ਤੇ ਮਰਨ ਸ਼ਬਦ ਦੇ ਚ ਪਰਮਾਤਮਾ ਦੇ ਚ ਹੁਣ ਬੜੇ ਧਿਆਨ ਨਾਲ ਸੁਣਨਾ ਜੋ ਸ਼ਬਦ ਦੇ ਰੂਪ ਦੇ ਚ ਪਰਮਾਤਮਾ ਹੈ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਔਰ ਜੋ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਲੇਕਿਨ ਫਿਰ ਵੀ ਅੰਤਰਾ ਕੀ ਹੈ प्रकाश ਦੇ ਰੂਪ ਦੇ ਚ ਪ੍ਰਮਾਤਮਾ ਘਰ ਹੈ ਸ਼ਬਦ ਦੇ ਰੂਪ ਦੇ ਚ ਗੁਰੂ ਦਰ ਹੈ ਦਰ ਹੈ ਅਸੀਂ ਇਸ ਵਾਸਤੇ ਕਹਿੰਦੇ ਆ ਗੁਰੂ ਦਵਾਰਾ ਗੁਰੂ ਤੇ ਦਰਵਾਜ਼ਾ ਹੈ ਦਵਾਰ ਹੈ ਦਰਵਾਜ਼ਾ ਹੈ ਦਰਵਾਜ਼ਾ ਬੈਠਣ ਵਾਸਤੇ ਨਹੀਂ ਹੁੰਦਾ ਦਰਵਾਜ਼ਾ ਸੁਣਨ ਵਾਸਤੇ ਨਹੀਂ ਹੁੰਦਾ ਦਰਵਾਜ਼ਾ ਲੰਘਣ ਵਾਸਤੇ ਹੁੰਦਾ ਆਣ ਜਾਣ ਵਾਸਤੇ ਹੁੰਦਾ ਸ਼ਬਦ ਤੋਂ ਸੰਸਾਰ ਆਇਆ ਹੈ ਸ਼ਬਦ ਦੇ ਰਾਹੀਂ ਵਾਪਸ ਹੋਏਗਾ ਇਹ ਸ਼ਬਦ ਦਰਵਾਜ਼ਾ ਹੈ ਸ਼ਬਦ ਕਰਕੇ ਅਸੀਂ ਸੰਸਾਰ ਦੇ ਚ ਆ ਗਏ ਆ ਇਸੇ ਸ਼ਬਦ ਦੇ ਅੰਦਰ ਪ੍ਰਵੇਸ਼ ਕਰਣਾ ਹੈ ਜੋ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਤੁਹਾਡੇ ਤੇ ਇੱਕ ਪ੍ਰਸ਼ਨ ਹੈ ਕਿਸੇ ਦੇ ਘਰ ਜਾਣਾ ਵੇ ਪਹਿਲੇ ਦਰ ਤੇ ਪਹੁੰਚੋਗੇ ਕਿ ਸਿੱਧਾ ਘਰ ਦੇ ਚ ਜਾਓਗੇ ਉੱਡ ਕੇ ਜਾਓਗੇ ਪਹਿਲੇ ਤੇ ਦਰ ਤੇ ਜਾਓਗੇ ਪਹਿਲੇ ਗੁਰੂ ਕੋ ਲਾਣਾ ਪਏਗਾ ਪਹਿਲੇ ਸੁਰਤ ਨੂੰ ਸ਼ਬਦ ਨਾਲ ਜੋੜਨਾ ਪਏਗਾ ਤੇ ਸ਼ਬਦ ਨੇ ਚਾਨਣਾ ਕਰ ਦੇਣਾ ਸ਼ਬਦ ਨੇ ਪ੍ਰਕਾਸ਼ ਕਰ ਦੇਣਾ ਮਹਾਰਾਜ ਕਹਿੰਦੇ ਦਰ ਘਰ ਕੀ ਸੋਝੀ ਨਾ ਹੈ ਨਾ ਬੰਦੇ ਨੂੰ ਘਰ ਦਾ ਪਤਾ ਹੈ ਨਾ ਦਰ ਦਾ ਪਤਾ ਦਰ ਸ਼ਬਦ ਘਰ ਪਰਮਾਤਮਾ ਪਰ ਇਹ ਦਰ ਘਰ ਤੋਂ ਅਲੱਗ ਨਹੀਂ ਹੈ ਘਰ ਦੇ ਨਾਲ ਜੁੜਿਆ ਹੋਇਆ ਇਹ ਸ਼ਬਦ ਪਰਮਾਤਮਾ ਤੋਂ ਅਲੱਗ ਨਹੀਂ ਹੈ ਪਰਮਾਤਮਾ ਦੇ ਨਾਲ ਜੁੜਿਆ ਹੈ ਪਰ ਸੁਰਤ ਨੂੰ ਪਹਿਲੇ ਸ਼ਬਦ ਨਾਲ ਜੋੜਨਾ ਚਾਣਨਾ ਹੋ ਜਾਏਗਾ ਘਰ ਦੇ ਵਿੱਚ ਪਹੁੰਚ ਜਾਵਾਂਗੇ ਪ੍ਰਕਾਸ਼ ਹੋ ਜਾਏਗਾ ਉਸੇ ਪ੍ਰਕਾਸ਼ ਦੇ ਵਿੱਚ ਮਹਾ ਆਨੰਦ ਹੈ ਮਹਾ ਸ਼ਕਤੀ ਹੈ ਮਹਾ ਰਸ ਹੈ ਮਹਾ ਖੇੜਾ ਹੈ ਮਹਾ ਸੁਪਨ ਹੈ ਔਰ ਮਨੁੱਖ ਸੰਪੂਰਨ ਹੋ ਜਾਂਦਾ ਹੈ ਉਹਨੂੰ ਪੂਰਨ ਪੁਰਖ ਕਹਿੰਦੇ ਨੇ ਜੋ ਪ੍ਰਕਾਸ਼ਮਈ ਹੋ ਜਾਏ ਤੋ ਸੂਰਤ ਨੂੰ ਸ਼ਬਦ ਨਾਲ ਜੋੜਨਾ ਹੈ। ਤੋ ਸ਼ਬਦ ਤੋਂ ਪਹਿਲੇ ਪਹਿਲ ਸੂਰਜ ਆਏ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਬਣੇ। ਔਰ ਧਰਤੀ ਦਾ ਇਹ ਜਿਹੜਾ ਭਾਗ ਠੰਡਾ ਹੋ ਕੇ ਪ੍ਰਗਟ ਹੋਇਆ ਪੱਥਰ। ਤੇ ਪੱਥਰ ਕਿਵੇਂ ਸ਼ਬਦ ਨਾਲ ਜੁੜੇ? ਪੱਥਰ ਨੂੰ ਤੋੜਦੀ ਹੈ ਪ੍ਰਕਿਰਤੀ ਪ੍ਰਮਾਤਮਾ ਦਾ ਨਿਯਮ। ਹਜ਼ਾਰਾਂ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੀ ਸ਼ਕਲ ਵਿੱਚ ਪ੍ਰਗਟ ਹੁੰਦਾ ਹੈ। ਪੱਥਰੀ ਬਨਸਪਤੀ ਚੋਂ ਕਿ ਥੋੜੀ ਜਿਹਾ ਜਾਗੀ ਹੈ। ਤੋ ਇਹਨੂੰ ਪਿਆਸ ਵੀ ਲੱਗਦੀ ਹੈ, ਪਾਣੀ ਚਾਹੀਦਾ ਹੈ। ਇਹ ਕੁਮਲਾਉਂਦੀ ਵੀ ਹੈ, ਖਿੜਦੀ ਵੀ ਹੈ ਕਿਉਂਕਿ ਜਾਗ ਗਈ ਹੈ। ਪੱਥਰ ਸੁੱਤਾ ਪਿਆ ਨਾ ਕੁਮਲਾਉਂਦਾ ਹੈ, ਨਾ ਖਿੜਦਾ ਹੈ। ਉਹਨੂੰ ਪਿਆਸ ਨਹੀਂ ਲੱਗਦੀ ਬਨਸਪਤੀ ਨੂੰ ਲੱਗਦੀ ਜਾਗੇ ਉਹਦੀਆਂ ਲੋੜਾਂ ਹੁੰਦੀਆਂ ਨੇ ਸੁੱਤੇ ਉਹਦੀਆਂ ਨਹੀਂ ਬਨਸਪਤੀ ਨੂੰ ਪਾਣੀ ਚਾਹੀਦਾ ਹੈ ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀਂ ਲਾਮ ਫੁਲਾਸਾ ਫਿਰ ਲੰਬੀ ਯਾਤਰਾ ਤੋਂ ਬਾਅਦ ਲੱਖਾਂ ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਬਨਸਪਤੀ ਜਿਸ ਸ਼ਕਲ ਦੇ ਵਿੱਚ ਪ੍ਰਗਟ ਹੋਏ ਉਹਨੂੰ ਪਸ਼ੂ ਪੰਛੀ ਕਹਿੰਦੇ ਨੇ ਔਰ ਸਾਇੰਸ ਮੇਰੇ ਜ਼ਿੰਮੇਦਾਰੀ ਫਿਲਮ ਵਿੱਚ ਇਹ ਹੀ ਦਿਖਾਇਆ ਗਿਆ ਮੈਂ ਤਾਂ ਦੇਖ-ਦੇਖ ਕੇ 당ਰੇਗ ਮੈਂ ਤਿੰਨ ਵਾਰ ਗਿਆ ਦੇਖਣ ਵਾਸਤੇ ਨੋਟ ਲੈਣ ਵਾਸਤੇ ਮੈਂ ਕਿ ਹੱਦ ਲੋ ਗਈ ਜੋ ਆਪਾਂ ਕਰਹਾ ਕਰਦੇ ਰਹੇ ਸਾਰਾ ਦਿਖਾ ਰਹੇ ਪੱਥਰ ਕਿਵੇਂ ਸਹਿਜੇ ਸਹਿਜੇ ਖਿਰਦਾ ਹੈ ਮਿੱਟੀ ਬਣਦਾ ਹੈ ਮਿੱਟੀ ਕਿਵੇਂ ਬਨਸਪਤੀ ਦਾ ਰੂਪ ਧਾਰਨ ਕਰਦੀ ਹੈ ਪਰ ਮਿੱਟੀ ਪੱਥਰ ਦੇ ਅੰਦਰ ਛੁਪੀ ਹੋਈ ਹੈ ਬਨਸਪਤੀ ਪੱਥਰ ਦੇ ਅੰਦਰ ਛੁਪੇ ਹੋਏ ਨੇ ਪਸ਼ੂ ਤੇ ਪੰਛੀ ਗੁਸਤਾਖੀ ਮਾਫ ਪੱਥਰ ਦੇ ਅੰਦਰ ਹੀ ਛੁਪੇ ਹੋਇਆ ਹੈ ਮਨੁੱਖ ਕਈ ਜਨਮ ਸਹਿ ਲਗਿਰ ਕਰੇ ਪ੍ਰਕਿਰਤੀ ਸਹਜੇ ਸਹਜੇ ਪ੍ਰਗਟ ਕਰੇਗੀ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੇ ਰੂਪ ਵਿੱਚ ਪ੍ਰਗਟ ਹੋਇਆ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਮੁxtਸਰ ਬਨਸਪਤੀ ਪਸ਼ੂ ਪੰਛੀਆਂ ਦੀ ਸ਼ਕਲ ਦੇ ਵਿੱਚ ਪ੍ਰਗਟ ਹੋਈ। ਉਹ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪੰਛੀ ਮਨੁੱਖ ਦੇ ਰੂਪ ਦੇ ਵਿੱਚ ਪ੍ਰਗਟ ਹੋਏ। ਪਸ਼ੂ ਨੂੰ ਭਿਆਸ ਤੇ ਲੱਗਦੀ ਹੈ ਪਰ ਭੁੱਖ ਵੀ ਲੱਗਦੀ ਹੈ ਬਨਸਪਤੀ ਨੂੰ ਭੁੱਖ ਨਹੀਂ ਲੱਗਦੀ। ਇਸ ਵਾਸਤੇ ਗਊ ਨੂੰ ਨਿਹਰਾ ਪਾਣੀ ਨਹੀਂ ਚਾਹੀਦਾ घास ਵੀ ਚਾਹੀਦੀ ਹੈ ਨਿਹਰਾ ਪਾਣੀ ਪਿਲਾ ਕੇ ਸ਼ੇਰ ਜ਼ਿੰਦਾ ਨਹੀਂ रह ਸਕਦਾ ਉਹਨੂੰ మాਸ ਵੀ ਚਾਹੀਦਾ ਹੈ ਭੁੱਖ ਵੀ ਲੱਗਦੀ ਹੈ ਭੁੱਖ ਦੀ ਪੂਰਤੀ ਭੋਜਨ ਨਾਲ ਹੋਵੇਗੀ ਪਿਆਜ਼ ਦੀ ਪੂਰਤੀ ਪਾਣੀ ਨਾਲ ਹੋਵੇਗੀ ਪਸ਼ੂਆਂ ਕੋਲ ਆਵਾਜ਼ ਵੀ ਆ ਗਈ ਬਨਸਪਤੀ ਕੋਲ ਨਹੀਂ ਸੀ ਆਵਾਜ਼ ਤੋਂ ਪਤਾ ਚਲ ਜਾਂਦਾ ਹੈ ਸ਼ੇਰ ਹੈ ਇਹ ਗਊ ਹੈ ਇਹ ਘੋੜਾ ਹੈ ਇਹ ਕੁੱਤਾ ਹੈ ਇਹ ਚਿੜੀ ਹੈ ਇਹ ਕੋਇਲ ਹੈ आवाज ਦੱਸ ਦਿੰਦੇ ਇਹਨਾਂ ਕੋਲ ਆਵਾਜ਼ ਵੀ ਆ ਗਈ ਆਵਾਜ਼ ਤੇ ਹੈ ਅਲਫਾਜ਼ ਨਹੀਂ ਹੈ ਅੱਖਰ ਨਹੀਂ ਹੈ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪੰਛੀ ਜਿਸ ਸ਼ਕਲ ਵਿੱਚ ਪ੍ਰਗਟ ਹੋਏ ਮਾਨਵ ਮਨ ਬਣ ਗਿਆ ਹੈ ਭੁੱਖ ਪਿਆਸ ਤੇ ਹੈ ਆਵਾਜ਼ ਵੀ ਹੈ ਪਰ ਅਲਫਾਜ਼ ਵੀ ਨਹੀਂ ਹੈ ਮਨੁੱਖਤਾ ਦਾ ਸਾਰਾ ਵਿਕਾਸ ਅੱਖਰਾਂ ਤੇ ਹੋਇਆ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਬਾਣ ਅਖਣਾ ਸਰ ਸੰਜੋਗ ਅੱਖਰਾਂ ਦੀ ਮਹਿਮਾ ਦੇ ਗੁਰਨਾਣਕ ਨੇ ਪੱਟੀ ਲਿਖੀ ਆਸਾਮ ਅੱਲਾ ਪਹਿਲਾ ਅਖਰਾਂ ਦੀ ਮਹਿਮਾ ਆਸਾਮ ਅੱਲਾ ਤੀਜਾ ਪੱਟੀ ਲਿਖੀ ਕਿ ਅਖਰ ਦੀ ਮਹਿਮਾ ਗੁਰੂ ਅਮਰਦਾਸ ਜੀ ਦਰਦੇ ਨੇ ਬਾਵਨ ਅਖਰੀ ਗੌੜੀ ਮੱਲਾ ਪੰਜਵਾ 52 ਅੱਖਰੇ ਇੱਕ ਇੱਕ ਅੱਖਰ ਦੀ ਮਹਿਮਾ ਗੁਰੂ ਅਰਜਨ ਦੇਵ ਜੀ ਦੱਸਦੇ ਨੇ ਗੌੜੀ ਸ੍ਰੀ ਕਬੀਰ ਜੀ 52 ਅੱਖਰੇ ਇੱਕ ਇੱਕ ਅੱਖਰ ਦੀ ਮਹਿਮਾ ਕਬੀਰ ਦੱਸਦੇ ਨੇ ਮਨੁੱਖ ਕੋਲ ਅੱਖਰ ਖੋ ਲਈਏ ਮਨੁੱਖਤਾ ਦਾ ਸਾਰਾ ਵਿਕਾਸ ਰੁਕ ਜਾਏਗਾ ਜਿੱਥੇ ਪਸ਼ੂ ਨੇ ਮਨੁੱਖ ਉੱਤੇ ਚਲਾ ਜਾਏ ਜਿਵੇਂ ਗੁੰਗੇ ਦਾ ਸਾਰਾ ਵਿਕਾਸ ਰੁਕੇ ਹੋਇਆ ਹੈ ਨੂੰ ਕੋਈ ਗੁੰਗਾ ਕਵੀ ਨਹੀਂ ਮਿਲੇਗਾ ਸੰਗੀਤਕਾਰ ਨਹੀਂ ਮਿਲੇਗਾ ਦਾਰਸ਼ਨਿਕ ਫਲਸਫਰ ਨਹੀਂ ਮਿਲੇਗਾ ਕਲਾਕਾਰ ਨਹੀਂ ਮਿਲੇਗਾ ਰਾਜਨੀਤਿਕ ਨਹੀਂ ਮਿਲੇਗਾ ਸੰਤ ਵੀ ਨਹੀਂ ਮਿਲੇਗਾ ਭਗਤ ਵੀ ਨਹੀਂ ਮਿਲੇਗਾ ਬੋਲ ਹੀ ਨਹੀਂ ਸਕਦਾ ਜਾਪ ਹੀ ਨਹੀਂ ਸਕਦਾ ਅਕਸਰ ਗੁੰਗਾ ਬਹਿਰਾ ਵੀ ਹੁੰਦਾ ਵਿਕਾਸ ਤੇ ਸ਼ਬਦਾਂ ਦੇ ਰਾਹੀਂ ਆਉਂਦਾ ਉਹ ਤੇ ਕੁਝ ਸੁਣੇ ਹੀ ਨਹੀਂ ਸਕਦਾ ਬੋਲ ਹੀ ਨਹੀਂ ਸਕਦਾ ਇਸ ਵਾਸਤੇ ਮੇਰੇ ਦੇਖੇ ਅੰधे ਮਨਕ ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਵਿਕਸਤ ਹੋਏ ਨੇ ਦਾਸ ਨਾਲ ਗਾਲਵਨ 40 ਸਾਲ ਤੋਂ ਇੱਕ ਕਵੀ ਚੱਲਦਾ ਹੁਣ ਦਾ ਢੇਲੇ ਸੰ ਨਹੀਂ ਆਏ ਯਾਨੀ ਜੈ ਸਿੰਘ ਸ਼ੋਗਲ ਨੇਤਰਹੀਣ ਹੈ ਅੰਦਰ ਕਈ ਕਿਤਾਬਾਂ ਦਾ ਲਿਖਾਰੀ ਹੈ ਬਹੁਤ ਅਛੀਆਂ ਬਾਰੀਕ ਕਵਤਾਵਾਂ ਨੇ ਉਹਦੀਆਂ ਅੰਧੇ ਮਰਖ ਮੈਂ ਚੋਟੀ ਦੇ ਸੰਗੀਤਕਾਰ ਵੀ ਦੇਖੇ ਭਾਈ ਭਗਵਾਨ ਸਿੰਘ ਕਾਫੀ ਲੰਬੇ ਸਮੇਂ ਤੱਕ ਦਾਸ ਦੇ ਨਾਲ ਚੱਲਦੇ ਰਹੇ ਨੇਤਰ ਹਿੰਦ ਸਰ ਬੜੇ ਅੱਛੇ ਗਾਇਕ ਔਰ ਕਲਾਸੀਕਲ ਸੰਗੀਤ ਦੇ ਮਾਹਿਰ ਅੰਧੇ ਮਨੁੱਖ ਕਵੀ ਦੇਖੇ ਗਏ ਨੇ ਕਲਾਕਾਰ ਦੇਖੇ ਗਏ ਨੇ ਸੰਗੀਤਕਾਰ ਦੇਖੇ ਗਏ ਨੇ ਅੰਧੇ ਮਨੁੱਖ ਰਾਜਨੇਤਕ ਵੀ ਦੇਖੇ ਗਏ ਧਰਤ ਰਾਸ਼ਟਰ ਦਵਾਪਰ ਯੁਗ ਦੇ ਵਿੱਚ ਜਿਨੇ ਰਾਜਪਾੜ ਚਲਾਇਆ ਅੰਧਾ ਸੀ ਦਰਯੋਦਨ ਦਾ ਬੇਟਾ ਔਰ ਉਹਦੇ ਜੀਮਦਿਆਂ ਜੇਬ ਦੇ ਕੋਲ ਰਾਜਪਾਟ ਕਿਸੇ ਨੇ ਨਹੀਂ ਖੋਇਆ ਬੜੀ ਮਜ਼ਬੂਤੀ ਨਾਲ ਉਸਨੇ ਰਾਜਪਾਟ ਚਲਾਇਆ ਇਸ ਵਕਤ ਇੰਗਲੈਂਡ ਦਾ ਹੋਮ ਮਿਨਿਸਟਰ ਆਂਦਾ ਹੈ ਨੇਤਰਹੀਣ ਮੈਂ ਤੇ ਦੇਖ ਕੇ दंग ਰਹਿ ਗਿਆ ਔਰ ਕਹਿੰਦੇ ਨੇ ਇੰਗਲੈਂਡ ਦੇ ਇਤਿਹਾਸ ਵਿੱਚ ਸਭ ਤੋਂ ਪਹਿਲੇ ਦਫਾ ਇੱਕ ਕਾਮਯਾਬ ਹੋਮ ਮਿਨਿਸਟਰ ਆਇਆ ਹੈ ਪਰ ਨੇਤਰਹੀਣ ਹੈਰਾਨਗੀ ਦੀ ਗੱਲ ਇਹ ਹੈਰਾਨਗੀ ਦੀ ਗੱਲ ਅੰਧੇ ਮਨੁੱਖ ਚੋਟੀ ਦੇ ਰਾਜਨੈਤਿਕ ਹੋ ਸਕਦੇ ਨੇ ਦਾਰਸ਼ਨਿਕ ਹੋ ਸਕਦੇ ਨੇ ਫਿਲਾਸਫਰ ਹੋ ਸਕਦੇ ਨੇ ਕਿਉਂਕਿ ਵਿਕਾਸ ਸਾਰਾ ਅਖਰਾਂ ਤੇ ਕਵੀ ਹੋ ਸਕਦੇ ਨੇ ਸੰਗੀਤਕਾਰ ਹੋ ਸਕਦੇ ਨੇ ਅੰਧੇ ਮਨੁੱਖ ਭਗਤ ਵੀ ਬਣਦੇ ਨੇ ਇੱਕ ਨੇਤਰ ਹੈਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠਾ ਹੈ ਸੂਰਦਾਸ ਸਾਰੰਗ ਮੱਲਾ ਪੰਜਵਾਂ ਸੂਰਦਾਸ ਪਹਿਲੀ ਪੰਕਤੀਆਂ ਸੂਰਦਾਸ ਦੀਆਂ ਨੇ ਛਾੜ ਮਨ ਹਰ ਬੇਮੁਖਨ ਕੋ ਸੰਗ ਨੇਤਰ ਹੈਨ ਸੇ ਸੰਸਾਰ ਨੂੰ ਵੇਖਣ ਦੇ ਤੇ ਸਫਲ ਨਹੀਂ ਸੀ ਪਰ ਨਿਰੰਕਾਰ ਨੂੰ ਵੇਖਣ ਦੇ ਸਫਲ ਹੋ ਗਿਆ ਹੈ ਅਨੁਭਵ ਦੇ ਨੇਤਰ ਦੇ ਰਾਹੀਂ ਅੰधे ਮਨੁੱਖ ਜ਼ਿੰਦਗੀ ਦੇ ਹਰ ਸ਼ੋਭੇ ਦੇ ਵਿੱਚ ਵਿਕਾਸ ਕਰ ਸਕਦੇ ਨੇ ਕਿਉਂਕਿ ਸ਼ਬਦ ਹੈ ਬੋਲ ਸਾਰਾ ਵਿਕਾਸ ਆਵਾਜ਼ ਤੇ ਹੋਇਆ ਅਲਫਾਜ਼ਾਂ ਤੇ ਹੋਇਆ ਅਖਰੇ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲੇਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਕਿਹੜੇ ਅੱਖਰ ਮਨੁੱਖ ਦਾ ਵਿਕਾਸ ਕਰਾਉਂਦੇ ਨੇ ਤੇ ਜਿੱਥੋਂ ਮਨੁੱਖ ਆਇਆ ਉੱਥੇ ਲੈ ਜਾਂਦੇ ਨੇ ਜਿਤ ਦੁਆਰੇ ਉਬਰੇ ਤਿਤھے ਲਿਓ ਉਵਾਰ اے ਪ੍ਰਭੂ ਜਿੱਥੋਂ ਸਾਡਾ ਆਣਾ ਹੋਇਆ ਜ